ਬਾਹਰ ਆ ਰਹੇ ਇਹਨਾਂ ਸਾਰੇ ਨੌਜਵਾਨਾਂ ਦੇ ਅੱਜ ਨਵੇਂ ਨਾਮ ਰੱਖੇ ਗਏ ਹਨ ਤੇ ਇਹਨਾਂ ਨੂੰ ਬਕਾਇਦਾ ਸ਼ਸਤਰ ਰੱਖਣ ਦਾ ਲਾਇਸੈਂਸ ਵੀ ਜਾਰੀ ਕੀਤਾ ਗਿਆ ਹੈ।
ਸਾਰੀ ਫੌਜ ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਅੰਦਰ ਪਾਤਸ਼ਾਹ ਬੈਠਿਆ, ਉਹਨਾਂ ਨੂੰ ਫਤਿਹ ਬੁਲਾ ਕੇ ਆਓ ਜਾ ਕੇ ਸਾਰੇ।
ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਇਹ ਸਾਰੇ ਨੌਜਵਾਨ ਅੱਜ ਨਿਹੰਗ ਬੁੱਢਾ ਦਲ ਫੌਜ ਵਿੱਚ ਸ਼ਾਮਿਲ ਹੋਏ ਹਨ, ਜਿਨ੍ਹਾਂ ਨੂੰ ਸਦਾ ਚੜ੍ਹਦੀ ਕਲਾ ਦਾ ਆਸ਼ੀਰਵਾਦ ਦੇਣ ਲਈ ਉਚੇਚੇ ਤੌਰ ਤੇ ਨਿਹੰਗ ਬੁੱਢਾ ਦਲ ਦੇ ਮੁਖੀ ਜਥੇਦਾਰ ਬਾਬਾ ਜੋਗਿੰਦਰ ਸਿੰਘ ਅਕਾਲੀ ਨੇ ਜੋ ਅਨਮੋਲ ਬਚਨ ਆਖੇ, ਉਸ ਨਾਲ ਸਭ ਨਿਹਾਲ ਹੋ ਗਏ।
ਗੁਰੂ ਦਾ ਸਿੰਘ ਸਜ ਗਿਆ ਤੇ ਪਹਿਲਾਂ ਬਾਈ ਕਟਿੰਗ ਸੀਗਾ।
ਮੇਰਾ ਨਾਮ ਤਾਂ ਹੈਗਾ ਸਮੀਰ ਸਿੰਘ, ਪਰ ਬਾਬਾ ਜੀ ਨੇ ਮੇਰਾ ਨਾਮ ਹੁਣ ਟਹਿਲ ਸਿੰਘ ਰੱਖਿਆ ਜੀ।
ਅੱਛਾ ਜੀ।
ਦੱਸਿਆ ਨਾ ਵੀ ਜਦ ਮੂਹਰੇ ਸਮਾਂ ਆ ਰਿਹਾ, ਉਹਦੇ ਵਿੱਚ ਸਾਰੇ ਨੀਲੇ ਬਾਣੇ 'ਚ ਹੀ ਹੋਣਗੇ।
ਅੱਛਾ ਜੀ।
ਹਾਂ, ਮਾਲਕ ਨੇ ਕੋਈ ਇਹੋ ਜਿਹੀ ਚੀਜ਼ ਨਹੀਂ ਦੁਨੀਆ 'ਤੇ ਜਿਹੜੀ ਮੈਂ ਖਾਲਸੇ ਨੂੰ ਨਹੀਂ ਦਿੱਤੀ।
ਕਿਆ ਬਾਤ ਹੈ ਜੀ।
ਕੀ ਬਣਿਆ ਮਾਹੌਲ, ਆਓ ਤੁਸੀਂ ਵੀ ਵੇਖੋ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਤੁਸੀਂ ਤਸਵੀਰਾਂ ਵੇਖ ਰਹੇ ਹੋ ਗੁਰਦੁਆਰਾ ਚੀੜੀ ਸਾਹਿਬ Mohali ਤੋਂ, ਤੇ ਅੱਜ ਸਿੰਘਾਂ ਨੇ ਅੰਮ੍ਰਿਤਪਾਨ ਕੀਤਾ ਹੈ। ਨਵੀਂ ਪਨੀਰੀ ਖਾਲਸਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਤਿਆਰ ਬਰ ਤਿਆਰ ਹੋਇਆ ਹੈ।
ਸਾਰੀ ਫੌਜ ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਅੰਦਰ ਪਾਤਸ਼ਾਹ ਬੈਠਿਆ, ਉਹਨਾਂ ਨੂੰ ਫਤਿਹ ਬੁਲਾ ਕੇ ਆਓ ਜਾ ਕੇ ਸਾਰੇ। ਆ ਜਾਓ ਬਾਬਾ ਜੀ ਕੋਲ ਜਾਓ ਸਾਰੇ।
ਤੇ ਬਾਬਾ ਜੀ ਦੇ ਵੀ ਦਰਸ਼ਨ ਕਰਦੇ ਹਾਂ ਤੇ ਉਹਨਾਂ ਭੁਝੰਗੀਆਂ ਦੇ ਵੀ ਅਸੀਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਨਾਲ ਦੀ ਨਾਲ। ਲਿਆਓ, ਦੇਖੋ, ਸਿੰਘ ਨੇ ਜਿਹੜੇ ਵਾਰੀ-ਵਾਰੀ ਫਤਿਹ ਬੁਲਾ ਰਹੇ ਨੇ ਬਾਬਾ ਜੀ ਨੂੰ, ਤੇ ਬਾਬਾ ਜੀ ਬੈਠੇ ਸਜੇ ਹੋਏ ਨੇ। ਸੋ ਇਸ ਵਕਤ ਅਸੀਂ Mohali ਦੇ ਵਿੱਚ ਮੌਜੂਦ ਹਾਂ ਤੇ ਮੇਰੇ ਨਾਲ ਇੱਥੇ ਬਾਬਾ ਜੋਗਿੰਦਰ ਸਿੰਘ ਜੀ ਸਤਿਕਾਰਯੋਗ ਉਹ ਇਸ ਵਕਤ ਵਿਰਾਜਮਾਨ ਨੇ, ਤੇ ਨਵੀਂ ਜਿਹੜੀ ਫੌਜ ਹੈ ਖਾਲਸਾ ਫੌਜ, ਉਹਦੇ ਵਿੱਚ ਨਵੀਂ ਭਰਤੀ ਹੋਈ ਹੈ। ਅੱਜ ਬਹੁਤ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਨਵੇਂ ਜਿਹੜੇ ਨੌਜਵਾਨ ਬੱਚੇ ਨੇ ਉਹਨਾਂ ਨੇ ਅੱਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਖੰਡੇ ਬਾਟੇ ਦਾ ਅੰਮ੍ਰਿਤਪਾਨ ਕੀਤਾ ਹੈ। ਅਸੀਂ ਬਾਬਾ ਜੀ ਦੇ ਨਾਲ ਜ਼ਰੂਰ ਗੱਲਬਾਤ ਕਰਾਂਗੇ, ਕਿਉਂਕਿ ਸੰਗਤ ਨੂੰ ਤੇ ਨਵੀਂ ਜਿਹੜੀ ਪਨੀਰੀ ਉਹਨਾਂ ਨੂੰ ਆਸ਼ੀਰਵਾਦ ਵੀ ਦੇ ਰਹੇ ਸੀ ਤਿਆਰ ਬਰ ਤਿਆਰ ਰਹਿਣ ਦਾ। ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਬੜਾ ਖੁਸ਼ੀਆਂ ਭਰਾ ਦਿਨ ਹੈ ਜੀ, ਆਪ ਜੀ ਇੱਥੇ ਆਏ ਹੋਏ ਹੋ ਤੇ ਸੰਗਤ ਵੀ ਸਾਰੀ ਗੁਰੂ ਕੇ ਖਾਲਸੇ ਦੇ ਵਿੱਚ ਨਵੀਂ ਹੋਰ ਐਡੀਸ਼ਨ ਹੋਈ ਹੈ ਜੀ। ਕੀ ਕਹਿਣਾ ਚਾਹੋਗੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਜਿਹੜਾ ਖਾਲਸਾ ਹੈ, ਜਾਤ ਪਾਤ ਤੇ ਰੰਗ ਰੂਪ ਤੇ ਹਰ ਚੀਜ਼ ਦੇ ਵਿਤਕਰੇ ਤੋਂ ਦੂਰ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਦੋਂ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ, ਪਹਿਲਾਂ ਪੰਜ ਸਿਰ ਲਏ ਤੇ ਫਿਰ ਉਹਨਾਂ ਸਿਰਾਂ ਦੇ ਬਦਲੇ ਇੱਕ ਇਹੋ ਜਿਹੀ ਸ਼ਕਤੀ ਬਖਸ਼ ਦਿੱਤੀ, ਇਹੋ ਜਿਹਾ ਅੰਮ੍ਰਿਤ ਬਖਸ਼ ਦਿੱਤਾ ਕਿ ਜਿਹੜਾ ਕਦੇ ਖਤਮ ਹੀ ਨਹੀਂ ਹੋਣਾ।
ਖਾਲਸਾ ਜਿਹੜਾ ਹੈਗਾ ਇਹ ਅਕਾਲ ਪੁਰਖ ਦੀ ਫੌਜ ਹੈ ਜਦੋਂ ਪਾਉਂਟਾ ਸਾਹਿਬ ਮਹਾਰਾਜ ਜੰਗ ਜਿੱਤਿਆ ਨਾ ਭੰਗਾਣੀ ਦਾ, ਤੇ ਸਿੰਘ ਵਧਾਈਆਂ ਦੇਣ ਲੱਗੇ, ਮਹਾਰਾਜ ਤੁਹਾਨੂੰ ਵਧਾਈਆਂ ਦਾ ਜੰਗ ਜਿੱਤਿਆ।
ਜੀ। ਜੀ। ਜੀ।
ਮਹਾਰਾਜ ਕਹਿੰਦੇ ਕਾਹਦੀਆਂ ਵਧਾਈਆਂ? ਕਹਿੰਦੇ ਅਸੀਂ ਨਹੀਂ ਕਹਿੰਦੇ ਜਿੱਤਿਆ, ਖਾਲਸੇ ਨੇ ਜੰਗ ਜਿੱਤਿਆ।
ਜੀ। ਕਿਆ ਬਾਤ ਹੈ, ਜਦੋਂ ਭੰਗਾਣੀ ਦਾ ਜੰਗ ਜਿੱਤਿਆ।
ਹਾਂਜੀ ਹਾਂਜੀ।
ਅੱਛਾ ਜੀ।
ਮਨ ਕੇ ਖਾਲਸਾ ਅਕਾਲ ਪੁਰਖ ਦੀ ਫੌਜ, ਵੀ ਅਸੀਂ ਵੀ ਉਹ ਫੌਜ ਦੇ ਮੈਂਬਰ ਹਾਂ।
ਅੱਛਾ ਜੀ।
ਹਾਂ, ਅੱਜ ਖਾਲਸੇ ਦਾ ਜੰਗ ਫਤਿਹ ਹੋਇਆ ਮੋਰਚਾ, ਤੇ ਅਸੀਂ ਇਹਨਾਂ ਦੇ ਵਿੱਚੋਂ ਇਹਨਾਂ ਦੇ ਨਾਲ ਦੇ ਭਰਤੀ ਹਾਂ।
ਠੀਕ ਹੈ। ਕਿਆ ਬਾਤ ਹੈ ਜੀ। ਜਿਵੇਂ ਕਹਿੰਦੇ ਹੁੰਦੇ ਆ ਕਿ ਆਪੇ ਗੁਰੂ ਚੇਲਾ, ਕਿ ਖਾਸ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕਿਹਾ ਕਿ ਮੈਂ ਵੱਖਰਾ ਨਹੀਂ ਹੈਗਾ, ਮੈਂ ਖਾਲਸੇ ਦੇ ਵਿੱਚ ਹੀ ਹਾਂ।
ਆਪੇ ਗੁਰ ਚੇਲਾ। ਹਾਂਜੀ ਹਾਂਜੀ।
ਹਾਂਜੀ।
ਕਿਆ ਬਾਤ ਹੈ ਜੀ। ਇਹ ਜਿਹੇ ਤਾਂ ਦੁਨੀਆ ਦੇ ਵਿੱਚ ਕੋਈ ਪੈਗੰਬਰ ਹੀ ਨਹੀਂ ਹੋਇਆ।
ਨਾ ਜੀ ਨਾ।
ਜਿਨ੍ਹਾਂ ਨੇ ਇਹ ਕਿਹਾ ਹੋਇਆ ਕਿ ਮੈਂ ਇਹਨਾਂ ਦਾ ਹੀ ਰੂਪ ਹਾਂ, ਆਪਣੇ ਜਿਹੜੇ ਉਹਨਾਂ ਦੇ ਸਿੱਖ ਨੇ, ਦੁਨੀਆ ਦੇ ਵਿੱਚ ਕੋਈ ਪੈਗੰਬਰ ਇਸ ਤਰੀਕੇ ਦਾ ਹੋਇਆ ਹੀ ਨਹੀਂ।
ਇਹਨੇ ਸਾਰੀ ਤਾਕਤ ਹੀ ਦੋਵਾਂ ਨੇ ਦੇ ਦਿੱਤੀ।
ਜੀ।
ਮਾਲਕ ਨੇ ਕੋਈ ਇਹੋ ਜਿਹੀ ਚੀਜ਼ ਨਹੀਂ ਦੁਨੀਆ ਦੀ ਜਿਹੜੀ ਮੈਂ ਖਾਲਸੇ ਨੂੰ ਨਹੀਂ ਦਿੱਤੀ।
ਕਿਆ ਬਾਤ ਹੈ ਜੀ।
ਆਪਦਾ ਪਰਿਵਾਰ ਵੀ ਸਾਰਾ ਵਾਰਤਾ।
ਹਾਂਜੀ।
ਖਾਲਸਾ ਵਸੇ, ਮੇਰਾ ਪਰਿਵਾਰ ਪੂਰਾ ਸਾਰਾ ਉਜੜ ਜਾਵੇ।
ਪੰਥ ਵਸੇ ਮੈਂ ਉਜੜਾਂ, ਮਨ ਚਾਉ ਘਨੇਰਾ।
ਹਾਂਜੀ, ਹਾਂਜੀ, ਹਾਂਜੀ।
ਜੀ। ਨੀਲੇ ਬਾਣੇ ਦੇ ਬਾਰੇ ਥੋੜ੍ਹਾ ਜਿਹਾ ਜੇ ਤੁਸੀਂ ਸੰਗਤ ਨੂੰ ਜ਼ਰੂਰ ਸਾਂਝ ਪਾਓ ਸੰਗਤ ਦੇ ਨਾਲ। ਨੀਲਾ ਬਾਣਾ ਜਿਹੜਾ ਖਾਲਸੇ ਦਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਬਖਸ਼ਿਆ, ਇਹ ਦਮਾਲੇ, ਇਹ ਸਰੂਪ, ਇਹ ਫਰਲੇ, ਇਹਦੇ ਵਰਗਾ ਤਾਂ ਦੁਨੀਆ ਦੇ ਉੱਤੇ ਕੋਈ ਇਹੋ ਜਿਹਾ ਕੋਈ ਬਾਣਾ ਵੀ ਨਹੀਂ ਹੈਗਾ।
ਇਹ ਗੁਰੂ ਨਾਨਕ ਸਾਹਿਬ ਨੇ ਬਖਸ਼ਿਆ ਸੀਗਾ।
ਜੀ। ਅਸੀਂ ਇਹ ਵੀ ਸੁਣਦੇ ਹਾਂ ਕਿ ਕਰਨੀ ਨਾਮਾ ਜਾ ਕੇ ਜਿਹੜੀ ਉਸ ਧਰਤੀ ਦੇ ਉੱਤੇ, ਜਿਹਨੂੰ ਅੱਜ ਅਸੀਂ ਅਰਬ ਦੀ ਧਰਤੀ ਕਹਿੰਦੇ ਹਾਂ, ਉੱਥੇ ਕਾਜ਼ੀ ਰੁਕਮਨੀ ਦੀਨ ਦੇ ਨਾਲ ਜਿਹੜੇ ਉਹਨਾਂ ਦੇ ਨਾਲ ਗੱਲਬਾਤ ਹੋਈ ਹੈ, ਉਹਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਇਹ ਸਾਰੇ ਬਚਨ ਕਰਦੇ ਆ ਜੀ। ਇਹਦੇ ਬਾਰੇ ਜ਼ਰੂਰ ਦੱਸੋ ਜੀ ਸੰਗਤ ਨੂੰ।
ਇਹ ਉਹਨਾਂ ਨੇ ਫਿਰ ਦੱਸਿਆ ਨਾ ਵੀ ਜਦ ਮੂਹਰੇ ਸਮਾਂ ਆ ਰਿਹਾ ਸਤਯੁਗ ਦਾ, ਉਹਦੇ ਵਿੱਚ ਸਾਰੇ ਨੀਲੇ ਬਾਣੇ 'ਚ ਹੀ ਹੋਣਗੇ।
ਅੱਛਾ ਜੀ।
ਹਾਂ, ਤੇ ਪਹਿਲਾਂ ਮੁਸਲਮਾਨਾਂ ਦੇ ਨੀਲਾ ਬਾਣਾ ਹੁੰਦਾ ਸੀ, ਪੀਰਾਂ ਫਕੀਰਾਂ ਦੇ।
ਠੀਕ ਹੈ ਜੀ।
ਤੇ ਉੱਥੇ ਵੀ ਗੁਰੂ ਨਾਨਕ ਸਾਹਿਬ ਨੀਲਾ ਬਾਣਾ ਧਾਰਨ ਕਰਕੇ ਉੱਥੇ ਮੱਕੇ ਦੇ ਵਿੱਚ ਗਏ ਨੇ।
ਠੀਕ ਹੈ ਜੀ।
ਤੇ ਫਿਰ ਮਹਾਰਾਜ ਨੇ ਕਿਹਾ ਵੀ ਜਿੰਨੀ ਹੁਣ ਫੌਜ ਹੋ ਗਈ ਤੇ ਸਜ ਹੋ ਗਈ, ਨੀਲਾ ਬਾਣਾ ਪਹਿਰ ਕੇ ਅਬ ਨਾ ਦਿਸੀ ਕੋਈ।
ਕੋਈ ਜੀ।
ਰੁਕਨਦੀਨ ਦੇ ਨਾਲ ਉੱਥੇ ਮਹਾਰਾਜ ਦੇ ਵਿਚਾਰਾਂ ਹੋਈਆਂ ਨੇ।
ਜੀ।
ਤੇ ਅਸੀਂ ਤਾਂ ਅਨਪੜ੍ਹ ਜਿਹੇ ਬੰਦੇ ਹਾਂ ਜੀ, ਬੜਾ ਬੋਲਣ ਬਾਲਣ ਨਹੀਂ ਜਾਣਦੇ, ਨਾ ਅਸੀਂ ਬੋਲਦੇ ਹਾਂ।
ਜੀ।
ਚੱਲ ਤੂੰ ਪ੍ਰਚਾਰਕ ਬੰਦਾ ਹੈਗਾ, ਤੂੰ ਸੁਣਾ ਦੇ ਇਹਨਾਂ ਨੂੰ ਗੱਲਾਂ ਬਾਤਾਂ।
ਆਪ ਜੀ ਦੇ ਦਰਸ਼ਨ ਨਾਲ ਹੀ ਪ੍ਰਚਾਰ ਹੋ ਜਾਂਦਾ ਜੀ। ਬਹੁਤ ਚੰਗਾ ਲੱਗਿਆ ਜੀ ਅੱਜ ਸੰਗਤ ਨੂੰ, ਤੇ ਨਵੇਂ ਜਿਹੜੇ ਬੱਚੇ ਨੇ ਉਹਨਾਂ ਨੂੰ ਆਸ਼ੀਰਵਾਦ ਦੇਣ ਦੇ ਲਈ ਸਿੰਘ ਸਾਹਿਬ ਪਹੁੰਚੇ ਹੋਏ ਨੇ। ਸੋ ਖਾਲਸੇ ਦੀ
ਸ਼ਹੀਦ ਸਿੰਘਾਂ ਦੀਆਂ ਖੁਸ਼ੀਆਂ ਪਾਵੇ, ਫਤਿਹ ਪਾਵੇ।
ਤੇ ਬਾਬਾ ਸਿਕੰਦਰ ਸਿੰਘ ਜੀ ਵੀ ਇੱਥੇ ਮੌਜੂਦ ਹਨ। ਗੁਰਦੁਆਰਾ ਚੀੜੀ ਸਾਹਿਬ ਤੋਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਔਰ ਸਾਰੀ ਤਿਆਰ ਬਰ ਤਿਆਰ ਫੌਜ। ਅੱਜ ਬਹੁਤ ਸਾਰੇ ਜਿਹੜੇ ਫੌਜ ਦੇ ਵਿੱਚ ਨਵੇਂ ਭੁਜੰਗੀ ਸ਼ਾਮਲ ਹੋਏ ਹਨ। ਮੇਰੇ ਨਾਲ ਇੱਥੇ ਸਿੰਘ ਮੌਜੂਦ ਹੈ, ਇੱਕ ਗੁਰੂ ਦਾ ਸਿੰਘ ਸਜ ਗਿਆ। ਤੇ ਪਹਿਲਾਂ ਬਾਈ ਕਟਿੰਗ ਸੀਗਾ, ਕਟਿੰਗ ਵਾਲਾਂ ਦੀ ਕਟਿੰਗ ਸੀਗੀ, ਹੈਂ?
ਹਾਂਜੀ।
ਅੱਛਾ, ਕੀ ਨਾਂ ਤੁਹਾਡਾ?
ਮੇਰਾ ਨਾਮ ਤਾਂ ਹੈਗਾ ਸਮੀਰ ਸਿੰਘ।
ਅੱਛਾ ਜੀ।
ਪਰ ਬਾਬਾ ਜੀ ਨੇ ਮੇਰਾ ਨਾਮ ਹੁਣ ਟਹਿਲ ਸਿੰਘ ਰੱਖਿਆ ਜੀ।
ਟਹਿਲ ਸਿੰਘ, ਕਿਆ ਬਾਤ ਹੈ। ਕਿਉਂਕਿ ਜਦੋਂ ਨਿਹੰਗ ਸਿੰਘ ਜਦੋਂ ਅੰਮ੍ਰਿਤ ਛਕਾਉਂਦੇ ਆ ਨਾ, ਫਿਰ ਇੱਕ ਨਵਾਂ ਨਾਮ ਦਿੱਤਾ ਜਾਂਦਾ ਹੈ ਨਾ ਬਾਈ?
ਜੀ, ਜੀਵਨ ਬਦਲਦਾ ਜੀ ਬੱਚੇ ਦਾ।
ਹਾਂ।
ਜਦੋਂ ਅੰਮ੍ਰਿਤ ਪੋਹਲ ਲੈਂਦੇ ਆ ਨਾ, ਤਾਂ ਸਮਝ ਇੱਕ ਜੀਵਨ ਬਦਲ ਗਿਆ।
ਅੱਛਾ ਜੀ।
ਪੀਵੋ ਪੋਹਲ ਖੰਡੇ ਧਾਰ ਹੋਏ ਜਨਮ ਸੁਹੇਲਾ।
ਸੁਹੇਲਾ।
ਅੱਜ ਇਹਨਾਂ ਨੇ ਜਨਮ ਆਪਣਾ ਸਫਲ ਕਰ ਲਿਆ। ਇਹ ਪੋਹਲ ਪੀ ਲਈ।
ਜੀ।
ਹਾਂ ਹਾਂ, ਪੀਵੋ ਪੋਹਲ ਖੰਡੇ ਧਾਰ ਹੋਏ ਜਨਮ ਸੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਗੁਰੂ ਚੇਲਾ। ਕਿਆ ਬਾਤ ਹੈ ਜੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਹੋ ਜਿਹਾ ਆਪਣਾ ਰੂਪ ਸੀਗਾ, ਉਹੋ ਜਿਹਾ ਹੀ ਆਪਣੇ ਸਿੱਖਾਂ ਨੂੰ ਰੂਪ ਬਖਸ਼ ਦਿੱਤਾ, ਤਾਂ ਕਿ ਗੁਰੂ ਦੇ ਵਿੱਚ ਤੇ ਚੇਲੇ ਦੇ ਵਿੱਚ ਕੋਈ ਫਰਕ ਹੀ ਨਾ ਹੋਵੇ।
ਫਰਕ ਨਹੀਂ।
ਤੇ ਨਾਂ ਵੀ ਬੜਾ ਖੂਬਸੂਰਤ ਹੈ ਜੀ।
ਹਾਂਜੀ, ਹਾਂਜੀ, ਹਾਂਜੀ।
ਬਾਬਾ ਟਹਿਲ ਸਿੰਘ।
ਟਹਿਲ ਸਿੰਘ। ਕੈਡਾ ਬੜਾ ਯੋਧਾ ਆਇਆ ਟਹਿਲ ਸਿੰਘ ਹੈ ਜੀ। ਇਹ ਯੋਧਿਆਂ ਕੇ ਨਾਮ ਹੈ ਜਿਹੜੇ ਇਹਨਾਂ ਨੂੰ ਮਿਲਦੇ ਆ, ਜਿਹੜੇ ਨਵੇਂ ਤਿਆਰ ਬਰ ਤਿਆਰ ਫੌਜ ਹੁੰਦੀ ਹੈ ਨਾ ਜਿਹੜੇ।
ਜੀ।
ਜਿਹੜੇ ਦਲ ਪੰਥ ਦੇ ਸਿੰਘ ਜਿਹੜੇ ਮੋਤਬਰ ਨੇ, ਪੰਜ ਪਿਆਰੇ ਨੇ, ਇਹ ਵੀ ਫਿਰ ਨਾਮ ਦਿੰਦੇ ਨੇ ਵੀ ਯੋਧਿਆਂ ਦੇ ਨਾਮ ਨੇ। ਹਾਂਜੀ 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 ਹਾਂਜੀ।
ਜੀ।
ਤਾਂ
ਤੇ ਨਾਮਾਂ 'ਚ ਵੀ ਬੜਾ ਕਹਿੰਦੇ ਗੁਣ ਹੁੰਦਾ ਹੈ। ਵੀਰੇ, ਕਿੱਦਾਂ ਚੇਂਜ ਕਿੱਦਾਂ ਆਇਆ ਤੁਹਾਡਾ ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਇੱਥੇ ਜਿੱਦਾਂ ਅੰਮ੍ਰਿਤਪਾਨ ਕਰਵਾਇਆ ਜਾ ਰਿਹਾ, ਬੁੱਢਾ ਦਲ ਤੋਂ ਤੁਸੀਂ ਅੰਮ੍ਰਿਤਪਾਨ ਕੀਤਾ, ਹੁਣ ਲਾਇਸੈਂਸ ਵੀ ਬਣੇਗਾ ਬਾਬਾ ਜੀ ਇਹਨਾਂ ਦਾ ਸ਼ਸਤਰਾਂ ਦਾ?
ਹਾਂਜੀ ਬਣ ਗਏ ਜੀ, ਬਣ ਗਏ ਜੀ, ਬਣ ਗਏ ਜੀ।
ਹੈ ਬਣ ਗਿਆ?
ਹੁਣ ਇਹ ਸ਼ਾਸਤਰ ਰੱਖ ਸਕਦੇ ਜੀ ਸਾਰੇ, ਇੱਕ ਅਸਲੇ ਤੋਂ ਛੁੱਟਾ ਅਸਲਾ ਵੀ ਗੁਪਤ ਦਾ ਆਪਣਾ ਜਿਹੜਾ ਮਰਜ਼ੀ ਰੱਖੀ ਜਾਵੇ, ਪਰ ਇੱਦਾਂ ਵੀ ਉਹ ਸਰਕਾਰੀ ਥੋੜ੍ਹਾ ਜਿਹਾ ਪ੍ਰੈਸ਼ਰ ਪੈ ਜਾਂਦਾ, DC ਤੋਂ ਮਨਜ਼ੂਰੀ ਮਨਜ਼ਾਰੀ ਲੈ ਕੇ ਗੱਲ ਕਰਨੀ ਪੈਂਦੀ।
ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਆਪਣੇ ਜਿਹੜੇ ਰਵਾਇਤੀ ਸ਼ਾਸਤਰ ਨੇ ਖਾਲਸੇ ਦੇ, ਖੰਡਾ, ਬਰਛਾ, ਢਾਲ, ਤਲਵਾਰ, ਜੋ ਵੀ ਆਪਣੇ ਸ਼ਾਸਤਰ ਨੇ ਸਿੱਖੀ ਰਵਾਇਤ ਦੇ, ਉਹ ਇਹ ਰੱਖ ਸਕਦਾ ਜੀ, ਇਹਨੂੰ ਪ੍ਰਵਾਨਗੀ ਹੈ।
ਹੁਣ ਇਹ ਰੱਖ ਸਕਦੇ ਆ ਆਪਣੇ ਕੋਲ ਜੀ। ਜੀ, ਗਊ ਗਰੀਬ ਦੀ ਰੱਖਿਆ ਦੇ ਲਈ ਔਰ ਸੈਲਫ ਡਿਫੈਂਸ ਦੇ ਲਈ, ਕਿਸੇ ਧੀ ਭੈਣ ਦੇ ਉੱਤੇ ਕੋਈ ਅਗਰ ਕੋਈ ਇੱਜ਼ਤ ਦੇ ਉੱਤੇ ਕੋਈ ਹੱਥ ਪਾਵੇ, ਕੋਈ ਵੀ ਇਸ ਤਰੀਕੇ ਦੀ ਭੀੜ ਪੈ ਜਾਵੇ ਗਊ ਗਰੀਬ ਦੇ ਉੱਤੇ, ਤਾਂ ਵੀਰ ਆਪਣੇ ਸ਼ਸਤਰਾਂ ਦਾ ਇਸਤੇਮਾਲ ਵੀ ਕਰ ਸਕਦੇ ਜੀ।
ਹਾਂ ਹਾਂਜੀ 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 ਇਸਤੇਮਾਲ ਕਰ ਸਕਦਾ। ਹਾਂਜੀ ਹਾਂਜੀ ਹਾਂਜੀ।
ਤੇ ਵੀਰੇ, ਤੁਹਾਨੂੰ ਕਿੱਦਾਂ ਇਹ ਥੋੜ੍ਹਾ ਜਿਹਾ ਦੱਸੋ, ਬਾਈ ਨੇ ਨਾ ਹੁਣ ਜਾਣਾ ਸੀਗਾ, ਮੈਂ ਰੋਕਿਆ ਇਹਨੂੰ, ਥੋੜ੍ਹਾ ਜਿਹਾ ਦੱਸੋ ਵੀਰੇ, ਕਿੱਦਾਂ ਚੇਂਜ ਕਿੱਦਾਂ ਆਇਆ ਲਾਈਫ ਦੇ ਵਿੱਚ ਇੰਨਾ? ਕਿਉਂਕਿ ਇਸ ਉਮਰ ਦੇ ਵਿੱਚ ਨਾ ਬਾਬਾ ਜੀ, ਇਸ ਉਮਰ ਦੇ ਵਿੱਚ ਜਿਹਨੇ ਵਿਗੜਨਾ ਹੁੰਦਾ ਨਾ, ਇਸੇ ਉਮਰ 'ਚ ਵਿਗੜਦੇ ਆ ਉਹ, ਹਨਾ ਜੀ?
ਵਿਗੜ ਜਾਂਦਾ। ਤਾਂ ਸ਼ੁਕਰ ਕਰਦੇ ਆ ਜਿਹੜੇ ਬੱਚੇ ਜੁੜਦੇ ਨੇ ਵੀ ਸਿੱਖੀ ਬਹੁਤ ਖੰਡ ਪਿਆਰੀ ਹੈ, ਇਹ ਖੰਡੇ ਤੋਂ ਤਿੱਖੀ ਹੈ।
ਹਾਂਜੀ ਹਾਂਜੀ ਹਾਂਜੀ।
ਸੀ ਇਹ ਕਾ ਮਾਰਗ ਹੈ ਨਾ ਜਿਹੜਾ, ਭਗਤਾਂ ਕੀ ਚਾਲ ਨਿਰਾਲੀ, ਚਾਲ ਨਿਰਾਲੀ ਭਗਤਾਂ ਕੇਰੀ, ਵਿਖਾ ਮਾਰਗ ਚੱਲਣ।
ਵਿਖਮ ਮਾਰ ਕੇ ਚੱਲਣਾ
ਇਹ ਬਹੁਤ ਜਿਹੜਾ ਪੈਂਡਾ ਬਹੁਤ ਔਖਾ ਪੈਂਡਾ ਸਿੱਖੀ ਦਾ।
ਜੀ,
ਵੀ ਅਸੀਂ ਸ਼ੁਕਰਗੁਜ਼ਾਰ ਹਾਂ ਮਹਾਰਾਜ ਖਾਲਸੇ ਪੰਥ ਦੇ ਵੀ ਜਿਹੜੇ ਆਪਣੇ ਬੱਚਿਆਂ ਨੂੰ ਆਪਣੇ ਗਲ ਪੇਟ ਲਾ ਕੇ ਇਸ ਆਪੇ ਲਾਉਂਦਾ
ਬਿਲਕੁਲ, ਉਹ ਆਪੇ ਆਪੇ ਲਗਾਉਂਦੇ ਆ। ਨਹੀਂ ਤਾਂ ਦੇਖੋ ਇਸ ਉਮਰ ਦੇ ਵਿੱਚ ਜਿਹੜੇ ਬੱਚੇ ਆ ਉਹ ਉਲਟਾ ਜਿਨ੍ਹਾਂ ਨੇ ਕੇਸ ਰੱਖੇ ਵੀ ਹੁੰਦੇ ਆ ਕਈ ਵਾਰੀ, ਉਹ ਵੀ ਕਟਵਾਉਣ ਲੱਗ ਜਾਂਦੇ ਇਸ ਉਮਰ 'ਚ ਆ ਕੇ।
ਉਲਟ ਉਲਟ ਰਸਤੇ ਜਾ ਰਹੇ। ਹਾਂਜੀ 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 ਹਾਂਜੀ।
ਇਹ ਜਿਹਨੂੰ ਰੰਗ ਚਾੜਨਾ ਪ੍ਰਮਾਤਮਾ ਨੇ ਉਹੀ ਹੈ।
ਇਹ ਬਾਬਾ ਹਨੂਮਾਨ ਸਿੰਘ ਜੀ ਦਾ ਬੀਜ ਬੀਜਿਆ ਹੋਇਆ ਇੱਥੇ, ਬਾਬਾ ਹਨੂਮਾਨ ਸਿੰਘ ਜੀ ਦੀ ਪਨੀਰੀ ਫੁਲਵਾੜੀ ਉਹਦੀ ਫੁੱਲ ਰਹੀ ਆ ਹੁਣ।
ਹਾਂਜੀ ਜੀ।
ਤਾਂ ਹੁਣ ਬਾਬਾ ਹਨੂਮਾਨ ਸਿੰਘ ਦਾ ਜਨਮ ਦਿਹਾੜਾ ਮਨਾਇਆ ਆਪਾਂ ਨੇ, ਉੱਥੇ ਭਜੰਗੀ ਮਿਲਿਆ ਇਹ, ਅਤੇ ਕਹਿੰਦਾ ਬਾਬਾ ਜੀ ਮੈਂ ਅੰਮ੍ਰਿਤਪਾਨ ਕਰਨਾ, ਅਤੇ ਮੈਂ ਕਿਹਾ ਵੀ 8 ਤਰੀਕ ਨੂੰ ਆਪਣੇ ਸਥਾਨ 'ਤੇ ਝਿੜੀ ਸਾਹਿਬ ਵੀ ਉੱਥੇ ਪਹੁੰਚੋ ਤੁਸੀਂ, ਉੱਥੇ ਛਕ ਲਓ।
ਅੱਛਾ ਜੀ,
ਅਤੇ ਅੱਜ ਫਿਰ ਹਾਜ਼ਰ ਹੋ ਗਿਆ ਅਤੇ ਹੁਣ ਪਹਿਰਾ ਹੋ ਗਿਆ।
ਅੱਛਾ, ਉੱਥੇ ਤੁਸੀਂ ਮਿਲੇ ਸੀ ਬਾਬਾ ਜੀ ਨੂੰ, ਹੈ ਬਾਬਾ ਹਨੂਮਾਨ ਸਿੰਘ ਜੀ ਦੇ ਜਨਮ ਦਿਹਾੜੇ ਤੇ?
ਹਾਂਜੀ, ਉੱਥੇ ਮਿਲੇ। ਹਾਂਜੀ, ਸੋਹਣਾ ਸਾਹਿਬ ਸਿੰਘ।
ਹੁਣ ਮੇਰੇ ਹਫਤੇ ਪਹਿਲਾਂ ਨਿਕਲ ਕੇ ਗਿਆ ਨਾ।
ਹਾਂਜੀ,
3 ਤਰੀਕ ਦਾ।
ਅੱਛਾ ਜੀ,
3 ਤਰੀਕ ਦੇ ਦਾ ਜੀ
ਹਾਂਜੀ ਹਾਂਜੀ।
ਕਿਆ ਬਾਤ ਹੈ।
ਸਿੰਘ।
ਹਾਂ,
ਤੇ ਥੋੜ੍ਹਾ ਜਿਹਾ ਅਖੀਰ ਦੇ ਵਿੱਚ ਤੁਸੀਂ ਜਾਣਾ ਵੀ ਹੈਗਾ, ਕਿੱਦਾਂ ਚੇਂਜ ਆਇਆ? ਹੌਲੇ ਹੌਲੇ ਆਇਆ ਜਾਂ ਕਿ ਕਿਹੜੀ ਚੀਜ਼ ਨੇ ਤੁਹਾਨੂੰ ਲੱਗਿਆ?
ਸ਼ੌਕ ਤਾਂ ਸ਼ੁਰੂ ਤੋਂ ਸੀ, ਸ਼ੁਰੂ ਤੋਂ ਹੀ ਸ਼ੌਕ ਸੀਗਾ,
ਅੱਛਾ ਜੀ,
ਸਿੱਖੀ ਸਰੂਪ ਹੈ ਘਰ ਦੇ ਵਿੱਚ ਪਹਿਲਾਂ ਵੀ ਕਹਿੰਦੇ।
ਸ਼ੁਰੂ ਤੋਂ ਹੀ ਸ਼ੌਕ ਸੀ। ਪਹਿਲਾਂ ਮੋਨਾ ਸੀਗਾ, ਪੱਗ ਬੰਨ੍ਹਦਾ ਰਹਿੰਦਾ ਸੀ ਘਰੇ ਹੈਂ।
ਹਾਂ, ਅੱਛਾ ਜੀ,
ਫਿਰ ਹੌਲੀ ਹੌਲੀ ਇੱਥੇ ਸਕੂਲ 'ਚ ਆਇਆ, ਉਹ ਨਾਲ ਦੇ ਕੁਝ ਇੱਦਾਂ ਦੇ ਟੱਕਰੇ, ਉਹਨਾਂ ਨੂੰ ਦੇਖ ਦੇਖ ਕੇ ਪੱਗਾਂ ਬੰਨ੍ਹਣੀਆਂ ਸ਼ੁਰੂ ਕਰ, ਫਿਰ ਹੌਲੀ ਹੌਲੀ ਕੇਸ ਧਾਰਨ ਕਰ ਲਏ।
ਚਲੋ ਬਹੁਤ ਬਹੁਤ ਚੰਗੀ ਗੱਲ ਹੈ ਜੀ।
ਹਾਂਜੀ, ਹੁਣ ਸਿੱਖੀ ਸਰੂਪ 'ਚ ਹੋ ਗਏ।
ਚੰਗੀ ਗੱਲ।
ਕਹਿੰਦੇ ਆ ਵੀ ਜਿਹੜਾ ਬੀਜ ਹੈ ਨਾ ਉਹ ਨਾਸ ਨਹੀਂ ਹੁੰਦਾ, ਕਈ ਵਾਰੀ ਮਿੱਟੀ ਦੇ ਥੱਲੇ ਦਬ ਜਾਂਦਾ, ਪਰ ਕਹਿੰਦੇ ਜਦੋਂ ਪਾਣੀ ਦੇ ਛਿੱਟਾ ਪੈਂਦਾ ਨਾ ਫਿਰ ਪਤਾ ਲੱਗਦਾ ਵੀ ਉਹ ਧਰਤੀ ਦੇ ਥੱਲੇ ਜਿਹੜਾ ਬੀਜਿਆ ਹੋਇਆ ਬੀਜ ਸੀ ਉਹ ਖਤਮ ਨਹੀਂ ਹੋਇਆ ਸੀ। ਸੋ ਇਹਨਾਂ ਦੇ ਮਾਤਾ ਜੀ ਮੌਜੂਦ ਹੈ, ਕਰ ਲਾਂ ਜੀ ਗੱਲ ਤੁਹਾਡੇ ਨਾਲ? ਕੋਈ ਗੱਲ ਨਹੀਂ, ਸੋ ਮਾਤਾ ਜੀ ਨੂੰ ਰਹਿਣ ਦਿੰਦੇ ਹਾਂ। ਚਲੋ ਬਹੁਤ ਆਸ਼ੀਰਵਾਦ ਹੈ ਵੀਰੇ ਤੁਹਾਨੂੰ, ਸਾਡਾ ਬੜਾ ਪਿਆਰ ਸਤਿਕਾਰ, ਤੇ ਜ਼ਰੂਰ ਅਗਲੀ ਵਾਰ ਵੀ ਫੇਰ ਮਿਲਾਂਗੇ, ਹੈ ਨਾ ਤੁਹਾਨੂੰ। ਚੜ੍ਹਦੀ ਕਲਾ 'ਚ ਤੁਸੀਂ ਰਹੋ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆ ਵਾਹਿਗੁਰੂ ਜੀ ਕੀ ਫਤਿਹ।
ਪਤਾ ਹੀ ਸਿੰਘਾਂ ਨਹੀਂ ਬੁਲਾਉਂਦਾ ਹੁਣ ਸਿੰਘ ਵੀਰੇ,
ਐਂ ਗੱਜ ਕੇ ਬੁਲਾਣੀ ਹੈ।
ਹਾਂ।
ਫਤਿਹ ਦਾ ਜਵਾਬ ਫਤਿਹ ਨਾਲ। ਤੇ ਆਪਣਾ ਬਾਬਾ ਗੁਰਦੇਵ ਸਿੰਘ ਜੀ ਜਿਹੜੇ ਇਸ ਸਥਾਨ ਤੇ ਜਿਨ੍ਹਾਂ ਨੇ 40 ਸਾਲ ਤਪੱਸਿਆ ਕੀਤੀ, ਬਾਣੀ ਬਾਣੇ ਦੇ ਧਾਰਨੀ ਰਹੇ, ਮਹਾਂਕਾਲ ਸਰੂਪ, ਪੁਆਧ ਇਲਾਕੇ ਦੀ ਸ਼ਾਨ, ਭਗਤ ਆਸਾ ਰਾਮ ਜੀ ਦੇ ਤੀਜੀ ਪੀੜ੍ਹੀ ਦੇ ਵਾਰਸ, ਉਹਨਾਂ ਦੀ ਬਰਸੀ ਮਨਾਉਣਾ ਕੀਤੀ ਇੱਥੇ। ਕੱਲ੍ਹ ਨੂੰ ਬਹੁਤ ਭਾਰੀ ਸਮਾਗਮ ਹੈ, ਸਾਧੂ ਸੰਤ ਜਨ ਪਹੁੰਚ ਰਹੇ ਨੇ, ਸੱਚਖੰਡ ਹਜੂਰ ਸਾਹਿਬ ਤੋਂ ਰਾਗੀ ਜਥਾ ਪਹੁੰਚ ਰਿਹਾ, ਬਾਬਾ ਗੜਗੱਜ ਸਿੰਘ ਜੀ ਪੌਂਟਾ ਸਾਹਿਬ ਤੋਂ ਪਹੁੰਚ ਰਹੇ ਨੇ। ਤਾਂ ਸਾਰੀਆਂ ਸੰਗਤਾਂ ਆਪਣੇ ਬਾਬਾ ਮਹਿੰਦਰ ਸਿੰਘ ਜੀ ਦੇ ਬੱਚੇ ਗਾਂ ਪੋਤੇ ਉਹਨਾਂ ਦੇ, ਬਾਬਾ ਸੁਰਿੰਦਰ ਸਿੰਘ ਜੀ, ਬਾਬਾ ਕੁਲਦੀਪ ਸਿੰਘ ਜੀ ਸੁਹਾਣੇ ਵਾਲੇ, ਬੀਬੀਆਂ ਦਾ ਜਥਾ, ਹੋਰ ਬੇਅੰਤ ਜਥੇ ਪਹੁੰਚ ਰਹੇ ਨੇ। ਤਾਂ ਗੁਰੂ ਕਾ ਲੰਗਰ ਅਤੁੱਟ ਵਰਤ ਰਿਹਾ। ਆਪ ਸਾਰੀਆਂ ਸੰਗਤਾਂ ਦਰਸ਼ਨ ਮੇਲੇ ਕਰਕੇ ਗੁਰੂ ਦੇ ਲਾਹੇ ਪ੍ਰਾਪਤ ਕਰੋ। ਰਾਮ ਜੀ।
ਬਾਬਾ ਜੀ, ਮੈਂ ਨਾ ਕਹਿੰਦਾ ਵੀਰ ਨੂੰ ਆਪਾਂ ਇੱਕ ਵਾਰੀ ਛੁੱਟੀ ਦੇ ਦਈਏ, ਫਿਰ ਆਪਾਂ ਵਚਨ ਤੁਹਾਡੇ ਨਾਲ ਕਰ ਲਾਂਗੇ।
ਜਾਓ।
ਠੀਕ ਹੈ, ਖਾਲਸਾ ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਉਂਕਿ ਵੀਰ ਦਾ ਭਰਾ ਹੈ ਸ਼ਾਇਦ ਛੋਟਾ, ਉਹ ਸਕੂਲ ਤੋਂ ਛੁੱਟੀ ਵਗੈਰਾ ਹੋ ਗਈ ਉਹਨਾਂ ਨੂੰ ਤੇ ਉਹਨੂੰ ਲੈਣ ਜਾਣਾ ਸੀਗਾ।
ਹਾਂ,
ਸੋ ਬਾਬਾ ਜੀ ਦੀ ਖੁਦ ਵੀ ਬਾਬਾ ਜੀ ਬੜੇ, ਮੈਂ ਕਹਿ ਲਾਂ ਕਿ ਮੈਂ ਆਪਣੀ ਲਾਈਫ ਦੇ ਵਿੱਚ ਇਸ ਤਰੀਕੇ ਦਾ ਕਦੇ ਗੁਣ ਨਹੀਂ ਦੇਖਿਆ ਜੋ ਬਾਬਾ ਜੀ ਨੂੰ ਪਰਮਾਤਮਾ ਨੇ ਬਖਸ਼ਿਆ ਹੋਇਆ। ਬੜਾ ਪ੍ਰੇਮ ਪਿਆਰ ਹੈ ਜੀ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਗੁਰੂ ਖਾਲਸਾ ਪੰਥ ਸਜਾਉਣ ਲੱਗਿਆ, ਭਾਗ ਅਨੰਦਪੁਰ ਸਾਹਿਬ ਨੂੰ ਲਾਇਆ ਹੈ ਜੀ। ਕਹਿੰਦਾ ਰੁੱਕੇ ਭੇਜ ਕੇ ਸੰਗਤਾਂ ਸੱਦ ਲਈਆਂ, ਇਕੱਠ ਹੋ ਗਿਆ ਦੀਵਾਨ ਸਜਾਇਆ ਹੈ ਜੀ। ਸੰਗਤ 80,000 ਕਾ ਇਕੱਠ ਹੋਇਆ, ਲਿਖਤ ਵੇਦਾਂ ਕੀ ਪੜਤ ਮਾਇਆ ਹੈ ਜੀ। ਆਸਾ ਰਾਮ ਕੀ ਨਹੀਂ ਤਾਰੀਫ ਆਉਂਦੀ, ਜਿਹੜੇ ਭਗਤ ਨੇ ਗਾਉਣ ਮਾ ਗਾਇਆ ਹੈ ਜੀ।
ਜੀ ਕੀ ਬਾਤ ਹੈ, ਕੀ ਬਾਤ।
ਹਾਂਜੀ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।